ਐਦੋਂ ਪਹਿਲਾਂ ਜਿਹੜੀ ਵੀ ਖੇਤੀਬਾੜੀ ਵਾਲੀ ਜ਼ਮੀਨ ਹੈ, ਉਹ ਕਿਸੇ ਹੋਰ ਮਕਸਦ ਲਈ ਲਈ ਨਹੀਂ ਜਾ ਸਕਦੀ। ਜਿਹੜੀ ਟੂ ਕ੍ਰੌਪ ਲੈਂਡ ਹੈ, ਉਹ 2013 ਦੇ ਐਕਟ ਦੇ ਮੁਤਾਬਕ ਹੀ ਉਹ ਫਸਟ ਪ੍ਰਾਇਓਰਟੀ 'ਚ ਨਹੀਂ ਤੁਸੀਂ ਲੈ ਸਕਦੇ, ਕਦੇ ਵੀ ਐਕਵਾਇਰ ਨਹੀਂ ਕਰ ਸਕਦੇ। ਇਹ ਤੋਂ ਪਹਿਲਾਂ ਪੰਜਾਬ ਦੇ ਵਿੱਚ ਇੱਕ ਕਾਨੂੰਨ ਸੀ ਕਿ ਜੇ ਲੈਣੀ ਵੀ ਪੈ ਜੇ ਜ਼ਰੂਰੀ ਕੰਮ ਦੇ ਵਾਸਤੇ, ਤਾਂ ਜਿਹੜਾ ਚੀਫ ਐਗਰੀਕਲਚਰ ਅਫਸਰ ਹੈ ਜ਼ਿਲ੍ਹੇ ਦਾ, ਖੇਤੀਬਾੜੀ ਦਾ, ਉਹਦੀ ਸਹਿਮਤੀ ਲੈਣੀ ਜ਼ਰੂਰੀ ਸੀ। ਇਹਨੂੰ ਲੈਂਡ ਯੂਜ਼ ਚੇਂਜ ਕਹਿੰਦੇ ਨੇ ਕਿ ਹੁਣ ਇਹ ਖੇਤੀਬਾੜੀ ਲਈ ਨਹੀਂ, ਹੁਣ ਇਹ ਤੇ ਉਦਯੋਗ ਲੱਗੇਗਾ ਜਾਂ ਕੁਝ ਹੋਰ ਲੱਗੇਗਾ। ਖੇਤੀਬਾੜੀ ਬਾਹਰ ਕੱਢਤੀ, ਇਕੱਲੇ ਕਿਸਾਨ ਬਾਹਰ ਨਹੀਂ ਕੱਢੇ, ਉਹਨਾਂ ਦੇ ਅਫਸਰ ਵੀ ਬਾਹਰ ਕੱਢਤੇ। ਹੁਣ ਕਿਸੇ ਚੀਫ ਐਗਰੀਕਲਚਰ ਅਫਸਰ ਦੇ ਦਸਤਖਤ ਦੀ ਲੋੜ ਨਹੀਂ ਹੈ। ਡਿਪਾਰਟਮੈਂਟ ਨੇ ਤਾਂ ਵਿਚਾਰੇ ਨੇ ਕੀ ਬੋਲਣਾ ਸੀ, ਬਾਕੀ ਵੀ ਨਹੀਂ ਬੋਲਿਆ ਕੋਈ ਵੀ ਭਾਈ ਬਾਕੀ ਦਾ ਕੰਮ ਰਿਹਾ ਹੀ ਨਹੀਂ ਕੋਈ, ਕਿਉਂਕਿ ਹੌਲੀ ਹੌਲੀ ਕਰਕੇ ਇੱਕ ਪੈਨ ਦੇ ਦਸਤਖਤ ਨਾਲ ਸਾਰੀ ਜ਼ਮੀਨ ਲੈਣ ਦਾ ਸਮਾਨ ਤਿਆਰ ਕਰ ਲਿਆ। ਜਿਹੜੇ ਚੈੱਕ ਐਂਡ ਬੈਲੈਂਸ ਸੀ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ step by step by step. ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਧਰ ਲਿਆਉਣ ਦਾ ਸਵਾਲ ਹੈ। ਤੇ ਨਾਲ ਦੀ ਨਾਲ ਇਹ ਗੱਲ ਠੀਕ ਹੈ ਕਿ ਜਿਹੜੀ ਜਨਤਕ ਹੀਅਰਿੰਗ ਹੋ ਰਹੀ ਹੈ, ਪਬਲਿਕ ਹੀਅਰਿੰਗ, ਔਰ ਮੈਨੂੰ ਇਹ ਲੱਗਦਾ ਕਿ ਇਹਦੇ 'ਚ ਇਹ ਗੱਲ ਜ਼ਰੂਰੀ ਹੈ ਕਹਿਣੀ ਇਸ ਇਲਾਕੇ ਦੇ ਲੋਕਾਂ ਲਈ ਕਿ ਜਿਹੜੇ ਜਿਹੜੇ ਬੰਦਿਆਂ ਨੂੰ ਅਫੈਕਟ ਕਰਦੀ ਹੈ ਜ਼ਮੀਨ ਅਕਵਾਇਰ ਕੀਤੀ ਹੋਈ, ਜਨਤਕ ਹੀਅਰਿੰਗ 'ਚ ਕੇਵਲ ਉਹੀ ਬੰਦੇ ਹੋਣੇ ਚਾਹੀਦੇ ਨੇ। ਤੁਸੀਂ ਕਿਤੋਂ ਵੀ ਟਰੱਕ ਭਰ ਕੇ, 10-10 ਟਰੱਕ ਭਰ ਕੇ ਲਿਆਉਂਗੇ, ਤੁਹਾਡੇ ਕੋਲ ਤਾਕਤ ਹੁੰਦੀ ਹੈ, ਸਟੇਟ ਦੀ ਤਾਕਤ। ਆਮ ਬੰਦਿਆਂ ਕੋਲ ਸਟੇਟ ਦੀ ਤਾਕਤ ਨਹੀਂ ਹੁੰਦੀ। ਇਹ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਜ਼ਮੀਨ ਸਾਡੀ ਜਾ ਰਹੀ ਹੈ, ਇਨਵਾਇਰਨਮੈਂਟ ਵੀ ਸਭ ਤੋਂ ਜ਼ਿਆਦਾ ਸਾਡੇ ਨੇੜੇ ਖਰਾਬ ਕਰ ਰਹੇ ਹੋ, ਬਾਕੀ ਚੀਜ਼ਾਂ ਸਾਡੀਆਂ ਨੇ। ਤੁਸੀਂ ਬਾਹਰੋਂ ਤਾਂ ਜ਼ਿਆਦਾ ਬੰਦੇ ਤੁਹਾਡੇ ਵਾਲਿਆਂ ਨੂੰ ਪੁਲਿਸ ਰੋਕ ਲੂਗੀ 10 ਪਿੰਡਾਂ 'ਚ ਇੱਧਰ ਉੱਧਰ ਓਨਾ ਚਿਰ ਜਾ ਕੇ, ਤੇ ਬਾਕੀਆਂ ਨੂੰ ਜਿਨ੍ਹਾਂ ਨੂੰ ਉਹ ਕਹਿਣਗੇ ਉਹਨਾਂ ਨੂੰ ਉਹ ਜਾਣ ਦੇਣਗੇ। ਉਸ ਮਾਮਲੇ ਦੇ ਵਿੱਚ ਕਾਗਜ਼ ਪੱਤਰ ਤੇ ਕਹਿਣਗੇ, ਵੀਡੀਓ ਵੀ ਬਣਾ ਦੇਣਗੇ, ਮੈਜੋਰਟੀ ਸਾਡੇ ਨਾਲ। ਪ੍ਰਿੰਸੀਪਲੀ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ। ਮੈਨੂੰ ਇਹ ਲੱਗਦਾ, ਕਈ ਵਾਰ ਸਾਨੂੰ ਲੱਗਦਾ ਹੁੰਦਾ ਬਾਹਰਲਾ ਬੰਦਾ ਆ ਕੇ ਗੱਲ ਕਰ ਲੂ, ਤੁਹਾਡੇ ਪੱਖ 'ਚ ਵੀ ਕਰ ਲੂ, ਚੰਗਾ ਹੋਊਗਾ। ਪਰ ਜਦੋਂ ਮੂਵਮੈਂਟਾਂ ਦਾ ਕੁਐਸਚਨ ਆਉਂਦਾ ਤਾਂ ਉਹਨਾਂ ਨੂੰ ਬਹੁਤ ਸਿੱਧਤ ਰੂਪ ਦੇ ਵਿੱਚ ਡਿਮਾਂਡ ਕਰਨ ਦੀ ਲੋੜ ਹੈ। ਜਿੱਥੇ ਦਾ ਲੈ ਰਹੇ ਹੋ, ਜਿੱਥੇ ਨੁਕਸਾਨ ਕਰ ਰਹੇ ਹੋ, ਜਨਤਕ ਹੀਅਰਿੰਗ ਉਹਨਾਂ ਲੋਕਾਂ ਦੇ ਵਿੱਚੋਂ ਹੀ ਹੋਣੀ ਚਾਹੀਦੀ ਹੈ। ਬਾਹਰਲੀ ਕਲਾਜ਼ ਕੇਵਲ ਇਸ ਲਈ ਪਾਈ ਜਾਂਦੀ ਹੈ ਕਿ ਲੋਕਲ ਬੰਦੇ ਤਾਂ ਸਾਡੇ ਖਿਲਾਫ ਹੋ ਜਾਂਦੇ ਨੇ, ਆਪਾਂ ਬਾਹਰੋਂ ਲੈ ਚੱਲਾਂਗੇ ਜਿੰਨੇ ਭਰ ਕੇ ਲਿਜਾਣੇ ਨੇ, ਬਾਕੀ ਲੋਕਾਂ ਨੂੰ ਇੱਧਰ ਉੱਧਰ ਕਰ ਦੇਣਾ। ਇਸ ਲਈ ਜਨਤਕ ਹੀਅਰਿੰਗ ਦੇ ਵਿੱਚ ਕਈ ਪੁਆਇੰਟ ਲਿਖ ਕੇ ਦੇਣੇ ਪੈਣਗੇ ਸਾਰੇ, ਇਹਦੇ ਨਾਲ ਦੀ ਨਾਲ ਬਾਕੀ ਗੱਲਾਂ ਕਰਨੀਆਂ ਪੈਣਗੀਆਂ ਕਿ ਅਸੀਂ ਇਹਨੂੰ ਨਹੀਂ ਅਲਾਉ ਕਰਦੇ ਇਸ ਪੱਧਰ ਦੇ ਉੱਤੇ ਜਾ ਕੇ। ਇੱਕ ਗੱਲ ਇਹ ਜ਼ਰੂਰ ਲਿਖ ਕੇ ਦਿਓ ਕਿ ਸਾਡੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੀ ਸਹਿਮਤੀ ਲਓ, ਓਨਾ ਚਿਰ ਕੋਈ ਜਨਤਕ ਹੀਅਰਿੰਗ ਨਹੀਂ ਹੋਏਗੀ, ਅਸੀਂ ਇਹਨੂੰ ਪ੍ਰਵਾਨ ਨਹੀਂ ਕਰਦੇ ਤੇ ਇਹ ਗੈਰ ਕਾਨੂੰਨੀ ਆ ਉਸ ਪੱਧਰ ਦੇ ਉੱਤੇ। ਔਰ ਤੁਹਾਨੂੰ ਮੈਂ ਤਾਂ ਦੱਸਦਾ ਕਿ ਉਡੀਸਾ ਦਾ ਕਦੇ ਨੈੱਟ ਤੇ ਜਾ ਕੇ ਦੇਖਣਾ, ਵੇਦਾਂਤਾ ਗਰੁੱਪ ਦੀਆਂ ਬਹੁਤ ਜ਼ਿਆਦਾ ਫੈਕਟਰੀਆਂ ਜਿਹੜੀਆਂ ਉੱਥੇ ਕੱਢ ਰਹੇ ਸੀ, ਖਣਿਜ ਕੱਢ ਰਹੇ ਸੀ, ਸੁਪਰੀਮ ਕੋਰਟ ਤੱਕ ਕੇਸ ਗਿਆ ਤੇ ਉਹ ਕਹਿੰਦੇ ਗ੍ਰਾਮ ਸਭਾ ਤੋਂ ਪੁੱਛਿਆ, ਕਹਿੰਦੇ ਨਹੀਂ, ਜਾ ਕੇ ਪੁੱਛੋ। 12 ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਕੋਲ ਗਏ। ਗਵਰਨਮੈਂਟ ਆਫ ਇੰਡੀਆ ਵੀ ਉਹਨਾਂ ਦੇ ਨਾਲ ਹੈ, ਉਡੀਸਾ ਸਰਕਾਰ ਵੀ ਉਹਨਾਂ ਦੇ ਨਾਲ ਹੈ, ਕਾਰਪੋਰੇਟ ਤਾਂ ਵੇਦਾਂਤਾ ਹੈ ਹੀ ਹੈ।
ਪਰ ਉਹ 12 ਗਰੀਬ ਪਿੰਡ, ਦਲਿਤ ਜਿਨ੍ਹਾਂ ਦੇ ਕੱਪੜਾ ਨਹੀਂ ਹੈ, ਜਿਹੜੇ ਟ੍ਰਾਈਬਲ ਨੇ, 12 ਦੀਆਂ 12 ਪਿੰਡਾਂ 'ਚ ਹਰਾਤੇ ਤਿੰਨੋਂ। ਤੇ ਉਹ ਕਹਿੰਦੇ ਟਿੰਡ ਫੌੜੀ ਚੱਕੋ ਜਾਓ। ਵੇਦਾਂਤਾ ਨੂੰ 15 ਸਾਲ ਹੋ ਗਏ ਭਟਕਦੇ, ਮੁੜ ਕੇ ਉੱਥੇ ਨਹੀਂ ਗਿਆ ਜਾ ਸਕੇ। ਇਸ ਲਈ ਅਸੀਂ ਵੀ ਸੋਝੀ ਦੇ ਤੌਰ ਤੇ, ਭਾਈਚਾਰਕ ਏਕਤਾ ਦੇ ਤੌਰ ਤੇ ਤੇ ਅਮਲ ਦੇ ਤੌਰ ਦੇ ਉੱਤੇ ਵੀ ਜੇਕਰ ਉਸ ਪਾਸੇ ਨਾਲ ਨਾਲ ਜਿੰਨਾ ਕੁ ਕਾਨੂੰਨ ਬਚਿਆ ਉਹਨੂੰ ਵੀ ਟੂਲ ਦੇ ਤੌਰ ਤੇ ਵਰਤੀਏ, ਪਰ ਸਾਰੇ ਕਾਨੂੰਨਾਂ ਤੋਂ ਵੱਡਾ ਸਾਡੀ ਬਿੱਲ ਹੈ, ਸਾਡੀ ਇੱਛਾ ਹੈ ਲੜਾਈ ਦੇ ਵਿੱਚ। ਕਾਨੂੰਨ ਉੱਪਰ ਨਹੀਂ ਡਿੱਗਦਾ ਜਿਹੜਾ ਤੁਹਾਡੇ ਖਿਲਾਫ ਵੀ ਬਣਾਤਾ, ਕਿਧਰੇ ਨਹੀਂ ਆਉਂਦਾ ਉਸ ਪੱਧਰ ਦੇ ਉੱਤੇ ਜਾ ਕੇ। ਜੇ ਸੰਗਤੀ ਰੂਪ ਦੇ ਵਿੱਚ ਸੰਗਤ ਇਕਜੁੱਟ ਹੋ ਕੇ ਲੜੂਗੀ ਸਮਝਦਾਰੀ ਦੇ ਨਾਲ, ਤਾਂ ਕੋਈ ਬੜਾ ਕਾਰਨ ਨਹੀਂ ਹੈ। ਬਾਕੀ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ ਤੇ ਫਿਰ ਤਾਂ ਸਾਡੇ ਬੱਚੇ ਇਸ ਢੰਗ ਨਾਲ ਮਰਨ ਦੇ ਨੇ, ਤਾਂ ਇਹੋ ਜਿਹੀ ਲੜਾਈ ਲੜੇ ਬਿਨਾਂ ਚਾਰਾ ਕੋਈ ਨਹੀਂ।